ਅੱਗੇ ਪਹਿਲੇ ਬੰਦ ਵਿੱਚ ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ, ਬੋਲੇ ਸ਼ੇਖ ਫ਼ਰੀਦ ਪਿਆਰੇ ਅੱਲਾ ਲੱਗੇ। ਸ਼ੇਖ ਫ਼ਰੀਦ ਆਖਦਾ ਹੈ, ਬੋਲੇ ਦਾ ਮਤਲਬ ਬੋਲਦੇ ਹੈ, ਕਹਿੰਦੇ ਨੇ, ਆਖ ਰਹੇ ਨੇ, ਪਿਆਰੇ, ਹੇ ਪਿਆਰੇ, ਹੇ ਮਿੱਤਰ, ਅੱਲਾ ਲੱਗੇ। ਅੱਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਲੱਗੇ ਦਾ ਮਤਲਬ ਉਹਦੇ ਨਾਲ ਲੱਗ, ਉਹਦੇ ਨਾਲ ਜੁੜ। ਬਾਬਾ ਫ਼ਰੀਦ ਸਾਹਿਬ ਮਹਾਰਾਜ ਸਾਨੂੰ ਪਿਆਰੇ ਕਹਿ ਕੇ ਸੰਬੋਧਨ ਕਰਦੇ ਨੇ। ਪਿਆਰਾ ਉਹਨੂੰ ਆਖਿਆ ਜਾਂਦਾ ਜਿਹਦੇ ਨਾਲ ਬਹੁਤ ਪ੍ਰੇਮ ਹੋਵੇ, ਪਿਆਰ ਹੋਵੇ। ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਦਾ ਵੇਖੋ ਸਾਡੇ ਨਾਲ ਕਿੰਨਾ ਪ੍ਰੇਮ ਹੈ, ਕਿੰਨਾ ਪਿਆਰ ਹੈ। ਉਹ ਸਾਨੂੰ ਆਪਣਾ ਸਮਝ ਕੇ ਪਿਆਰੇ ਆਖ ਕੇ ਸੰਬੋਧਨ ਕਰਕੇ ਕਹਿ ਰਹੇ ਨੇ, ਹੇ ਫ਼ਰੀਦ, ਅੱਲਾ ਦੇ ਨਾਲ ਜੁੜ, ਰੱਬ ਦੇ ਨਾਲ ਜੁੜ। ਜੇ ਨਹੀਂ ਜੁੜੇਗਾ ਨਾ, ਪਤਾ ਕੀ ਹੋਏਗਾ ਅੰਤ ਨੂੰ? ਕਹਿੰਦੇ ਕੀ ਹੋਏਗਾ? ਇਹ ਤਨ ਹੋਸੀ ਖਾਕ ਨਿਮਾਣੀ ਗੋਰ ਕਰੇ। ਇਹ ਜਿਹੜਾ ਤਨ ਹੈ, ਹੋਸੀ ਦਾ ਮਤਲਬ ਹੋ ਜਾਏਗਾ, ਖਾਕ ਦਾ ਮਤਲਬ ਹੈ ਮਿੱਟੀ, ਅਖੀਰ ਨੂੰ ਇਹਨੇ ਮਿੱਟੀ ਹੋ ਜਾਣਾ। ਨਿਮਾਣੀ ਦਾ ਮਤਲਬ ਹੈ ਡੂੰਘੀ, ਗੋਰ ਦਾ ਮਤਲਬ ਹੈ ਮੜ੍ਹੀ, ਕਬਰ, ਘਰੇ ਦਾ ਮਤਲਬ ਹੈ ਵਾਸਾ। ਜਦੋਂ ਤੇਰਾ ਸਰੀਰ ਮਿੱਟੀ ਹੋ ਗਿਆ ਨਾ, ਇਹਨੂੰ ਚੱਕ ਕੇ ਦਫਨਾ ਦਿੱਤਾ ਜਾਏਗਾ ਡੂੰਘੀ ਕਬਰ ਦੇ ਵਿੱਚ। ਇਸ ਕਰਕੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਨੇ, ਹੇ ਪਿਆਰੇ, ਹੇ ਗੁਰਸਿੱਖ, ਅੱਲਾ ਦੇ ਨਾਲ ਜੁੜ, ਅੱਲਾ ਦੇ ਨਾਲ ਲੱਗ। ਇਹ ਹੈ ਜੀ ਪਹਿਲਾ ਬੰਦ। ਅੱਗੇ ਦੂਜੇ ਬੰਦ ਵਿੱਚ ਬਹੁਤ ਖੂਬਸੂਰਤ ਸਮਝਾਉਣਾ ਕਰਦੇ ਨੇ, ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ। ਬਾਬਾ ਫ਼ਰੀਦ ਸਾਹਿਬ ਕਹਿੰਦੇ, ਉਹ ਦੁਨੀਆ ਦੇ ਲੋਕੋ, ਇੱਕ ਗੱਲ ਯਾਦ ਰੱਖੋ, ਜੇ ਜਾਣਾ ਮਰ ਜਾਈਐ, ਸਾਨੂੰ ਪਤਾ ਵੀ ਅਸੀਂ ਮਰਨਾ ਹੈ, ਕਿਉਂਕਿ ਇਸ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਜਦੋਂ ਆਏ ਆ ਨਾ, ਆਪਣੀ ਮੌਤ ਲਿਖਾ ਕੇ ਆਏ ਆ ਅਸੀਂ। ਹਰ ਇੱਕ ਆਪਣੀ ਮੌਤ ਪੱਕੀ ਕਰਕੇ ਆਇਆ। ਮਰਨ ਲਿਖਾਏ ਮੰਡਲ ਮਹਿ ਆਏ। ਜਦੋਂ ਇਹ ਸੰਸਾਰ ਦੇ ਵਿੱਚ ਆਇਆ ਨਾ, ਮੌਤ ਲਿਖਾ ਕੇ ਆਇਆ ਕਿ ਮੈਂ ਸੰਸਾਰ ਤੋਂ ਜਾਣਾ ਹੀ ਜਾਣਾ ਹੈ। ਇੱਥੇ ਸਦਾ ਟਿਕ ਕੇ ਨਹੀਂ ਰਹਿਣਾ, ਸਦਾ ਬੈਠ ਕੇ ਨਹੀਂ ਰਹਿਣਾ, ਇੱਥੋਂ ਇੱਕ ਦਿਨ ਚਲੇ ਜਾਣਾ ਹੈ। ਬਾਬਾ ਫ਼ਰੀਦ ਸਾਹਿਬ ਕਹਿੰਦੇ, ਜੇ ਜਾਣਾ ਮਰ ਜਾਈਏ, ਪਤਾ ਵੀ ਸਾਨੂੰ ਮਰ ਜਾਣਾ, ਅਖੀਰ ਦੇ ਵਿੱਚ ਰਹਿਣਾ ਨਹੀਂ, ਘੁੰਮ ਨਾ ਆਈਐ, ਮੁੜ ਕੇ ਵਾਪਸ ਨਹੀਂ ਇਸ ਸੰਸਾਰ ਤੇ ਆਉਣਾ। ਉਹੀ ਸਾਨੂੰ ਮਾਪੇ, ਉਹੀ ਸਾਨੂੰ ਭੈਣ ਭਰਾ, ਉਹੀ ਸਾਡੇ ਰਿਸ਼ਤੇਦਾਰ, ਉਹੀ ਸਾਡੇ ਸਾਕ ਸੰਬੰਧੀ, ਉਹੀ ਸਾਡੇ ਮਿੱਤਰ ਸਾਨੂੰ ਮੁੜ ਕੇ ਨਹੀਂ ਮਿਲਣੇ। ਪਰਿਵਾਰ ਨਹੀਂ ਮੁੜ ਕੇ ਮਿਲਣਾ, ਇਹ ਸਰੀਰ ਨਹੀਂ ਮੁੜ ਕੇ ਮਿਲਣਾ। ਬਾਬਾ ਫ਼ਰੀਦ ਸਾਹਿਬ ਮਹਾਰਾਜ ਕਹਿੰਦੇ, ਝੂਠੀ ਦੁਨੀਆ ਲੱਗ ਨਾ ਆਪ ਵੰਝਾਈਐ। ਕਹਿੰਦੇ ਜਦੋਂ ਇੱਕ ਦਿਨ ਇਹ ਸੰਸਾਰ ਤੋਂ ਤੁਰ ਜਾਣਾ, ਮੁੜ ਕੇ ਆਉਣਾ ਹੀ ਨਹੀਂ, ਫਿਰ ਇਹ ਝੂਠੇ ਜਗਤ ਨਾਲ ਜੁੜ ਕੇ ਆਪਣੇ ਆਪ ਨੂੰ ਕਿਉਂ ਖੁਆਰ ਕਰਨਾ, ਕਿਉਂ ਆਪਣੇ ਜੀਵਨ ਦਾ ਨੁਕਸਾਨ ਕਰਨ ਲੱਗੇ ਆ ਇਹ ਝੂਠੀ ਦੁਨੀਆ ਦੇ ਨਾਲ ਲੱਗ ਕੇ। ਝੂਠੀ ਦੁਨੀਆ ਕਿਹਨੂੰ ਆਖਿਆ? ਜਿਹੜੀ ਦੁਨੀਆ ਸਾਨੂੰ ਮਾੜੇ ਪਾਸੇ ਤੋਰ ਰਹੀ ਹੈ, ਉਹਨੂੰ ਝੂਠੀ ਦੁਨੀਆ ਆਖਿਆ। ਆਖੋ ਸਤਨਾਮ। ਤੇ ਗੁਰੂ ਪਿਆਰਿਓ, ਇਹ ਝੂਠੀ ਦੁਨੀਆ ਜਿਹੜੀ ਤੈਨੂੰ ਮਾੜੇ ਪਾਸੇ ਤੋਰ ਰਹੀ ਹੈ, ਇਸ ਕਰਕੇ ਆਪਣੇ ਆਪ ਨੂੰ ਖੁਆਰ ਨਾ ਕਰ। ਇਹ ਸੀ ਦੂਜਾ ਬੰਦ। ਅੱਗੇ ਤੀਜੇ ਬੰਦ ਵਿੱਚ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ। ਹੇ ਫਰੀਦ, ਇਹ ਸੰਸਾਰ ਦੇ ਲੋਕਾਂ ਨੂੰ ਆਖ ਕਿ ਬੋਲੀਐ ਸੱਚ ਧਰਮ, ਸੱਚ ਬੋਲਣਾ ਹੀ ਸਭ ਤੋਂ ਵੱਡਾ ਧਰਮ ਹੈ, ਫਰਜ਼ ਹੈ ਤੇਰਾ, ਤੂੰ ਇਹ ਸੰਸਾਰ 'ਤੇ ਆਇਆ, ਸੱਚ ਬੋਲਿਆ ਕਰ। ਜਦੋਂ ਸੱਚ ਬੋਲੇਗਾ ਨਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਇਹ ਸੰਸਾਰ ਤੇਰੀ ਵਡਿਆਈ ਕਰੇਗਾ। ਜਿਹੜੇ ਸੱਚੇ ਰਸਤੇ 'ਤੇ ਚੱਲੇ ਨੇ ਨਾ, ਉਹ ਯਾਦ ਰੱਖੇ ਨੇ ਸੰਸਾਰ ਨੇ। ਬਾਬਾ ਰਵਿਦਾਸ ਪਾਤਸ਼ਾਹ, ਬਾਬਾ ਕਬੀਰ ਸਾਹਿਬ, ਗੁਰੂ ਨਾਨਕ ਮਹਾਰਾਜ, ਬਾਬਾ ਫਰੀਦ ਸਾਹਿਬ ਮਹਾਰਾਜ ਵਰਗੇ ਮਹਾਂਪੁਰਖ ਇਹ ਸੱਚ ਦੇ ਮਾਰਗ 'ਤੇ ਚੱਲਦੇ ਸਨ, ਲੋਕਾਂ ਨੇ ਯਾਦ ਰੱਖੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ, ਜਹਾਨ ਸਿਫਤਾਂ ਕਰਦਾ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਸੱਚ ਬੋਲਣਾ ਸਾਡਾ ਇਕਲਾਖੀ ਫਰਜ਼ ਹੈ, ਧਰਮ ਹੈ, ਝੂਠ ਨਾ ਬੋਲੀਏ, ਝੂਠ ਨਹੀਂ ਬੋਲਣਾ ਚਾਹੀਦਾ। ਤੇ ਗੁਰੂ ਪਿਆਰਿਓ, ਬਾਬਾ ਫਰੀਦ ਸਾਹਿਬ ਕਹਿੰਦੇ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਐ। ਜੋ ਗੁਰੂ ਸਾਨੂੰ ਰਸਤਾ ਦੱਸਦਾ ਨਾ, ਸਾਡੇ ਜੀਵਨ ਦਾ ਸੋਹਣਾ ਸੁਚੱਜਾ ਰਸਤਾ ਦੱਸਦਾ ਹੈ, ਤਾਂ ਬਾਬਾ ਫਰੀਦ ਸਾਹਿਬ ਕਹਿੰਦੇ ਮੁਰੀਦਾਂ ਸੇਵਕ ਬਣ ਕੇ ਜੋਲੀਐ, ਤੁਰਨਾ ਚਾਹੀਦਾ ਹੈ। ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰਸਿੱਖ ਮੀਤ, ਗੁਰੂ ਦੀ ਚਾਲ ਚੱਲਣਾ ਚਾਹੀਦਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਆਖਦਾ ਨਾ, ਉਹਨੂੰ ਭਲਾ ਕਰਕੇ ਆਪਣੇ ਜੀਵਨ ਦਾ ਭਲਾ ਸਮਝ ਕੇ ਉਸ ਰਸਤੇ 'ਤੇ ਚੱਲਣਾ ਚਾਹੀਦਾ ਹੈ। ਹਰ ਹਰ ਕਥਾ ਨਿਰਾਲੀ, ਉਹ ਗੁਰੂ ਤਾਂ ਹਰੀ ਰੂਪੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਨਿਰਾਲੀ ਕਥਾ ਬਾਰੇ, ਵਿਚਾਰ ਬਾਰੇ ਹੀ ਦੱਸੇਗਾ ਨਾ। ਇਸ ਕਰਕੇ ਇਹੀ ਗੱਲ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਜੋ ਗੁਰ ਦੱਸੈ ਵਾਟ, ਵਾਟ ਦਾ ਮਤਲਬ ਹੈ ਰਸਤਾ, ਮੁਰੀਦਾਂ ਜੋਲੀਐ, ਸੇਵਕਾਂ ਨੂੰ ਤੁਰਨਾ ਚਾਹੀਦਾ ਹੈ। ਜੋਲੀਐ ਦਾ ਮਤਲਬ ਹੈ ਚੱਲਣਾ ਚਾਹੀਦਾ ਹੈ, ਤੁਰਨਾ ਚਾਹੀਦਾ ਹੈ। ਅੱਗੇ ਹੈ ਜੀ ਚੌਥਾ ਬੰਦ, ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ। ਸ਼ੈਲ ਜਵਾਨ ਬੰਕੇ। ਬਾਬਾ ਫ਼ਰੀਦ ਸਾਹਿਬ ਇੱਥੇ ਉਦਾਹਰਨ ਦੇ ਰਹੇ ਨੇ, ਕਹਿੰਦੇ ਇੱਕ ਨਦੀ ਸੀ, ਉਹਨੂੰ ਪਾਰ ਕਰਨਾ ਸੀ। ਕੁਝ ਕੁ ਨੌਜਵਾਨ ਸਨ, ਉਹਨਾਂ ਨੂੰ ਤੈਰਨਾ ਆਉਂਦਾ ਸੀ ਤੇ ਕੁਝ ਕੁ ਐਸੇ ਨੌਜਵਾਨ ਸਨ ਜਿਨ੍ਹਾਂ ਨੂੰ ਤੈਰਨਾ ਨਹੀਂ ਸੀ ਆਉਂਦਾ। ਮਾੜਾ ਮੋਟਾ ਉਹ ਪਾਣੀ ਵਿੱਚ ਕਦੇ ਡੁਬਕੀ ਲਗਾਉਣ ਗਏ ਤਾਂ, ਪਰ ਉਹਨਾਂ ਨੂੰ ਤੈਰਨਾ ਨਹੀਂ ਸੀ ਆਉਂਦਾ। ਪਰ ਇੱਕ ਸੀ ਪੂਰਾ ਤੈਰਨਾ ਜਾਣਦੇ ਸਨ। ਕਹਿੰਦੇ ਉਹਨਾਂ ਨੇ ਨਦੀ ਪਾਰ ਕਰਨੀ ਸੀ, ਉਹਨਾਂ ਨੇ ਝੱਟ ਦੇਣੇ ਨਦੀ ਪਾਰ ਕਰ ਲਈ। ਤੇ ਫਿਰ ਉਹਨਾਂ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਆਖਿਆ, ਕਹਿੰਦੇ ਤੁਹਾਨੂੰ ਤੈਰਨਾ ਆਉਂਦਾ? ਜਿਨ੍ਹਾਂ ਨੂੰ ਤੈਰਨਾ ਨਹੀਂ ਸੀ ਆਉਂਦਾ, ਉਹ ਕਹਿੰਦੇ ਨਹੀਂ ਤੈਰਨਾ ਆਉਂਦਾ ਸਾਨੂੰ। ਉਹ ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਇਸ ਤਰ੍ਹਾਂ ਹੱਥ ਮਾਰੋ, ਇਸ ਤਰ੍ਹਾਂ ਤੁਸੀਂ ਪੈਰ ਮਾਰਨੇ ਆ, ਪਾਣੀ ਦੇ ਵਿੱਚ ਤੁਸੀਂ ਡੁਬਕੀ ਲਗਾਓ, ਜੇ ਡੁੱਬਣ ਲੱਗੋਗੇ ਅਸੀਂ ਬਚਾ ਲਾਂਗੇ ਤੁਹਾਨੂੰ। ਉਹ ਜਿਹੜੇ ਕਮਜ਼ੋਰ ਦਿਲ ਵਾਲੇ ਸੀ, ਜਿਨ੍ਹਾਂ ਨੂੰ ਤੈਰਨਾ ਨਹੀਂ ਸੀ ਆਉਂਦਾ, ਉਹ ਕਹਿੰਦੇ ਠੀਕ ਆ ਬਈ, ਤੁਸੀਂ ਸਾਡੇ ਨਾਲ ਹੁਣ ਨਦੀ ਪਾਰ ਤਾਂ ਕਰਨੀ ਹੈ, ਸਾਨੂੰ ਤੁਸੀਂ ਪਾਰ ਕਰਾ ਦਿਓ। ਫਿਰ ਉੱਥੇ ਨਦੀ ਪਾਰ ਕਰਨ ਦੇ ਲਈ ਉਹ ਨਦੀ ਦੇ ਵਿੱਚ ਜਿਹੜੇ ਤੈਰਨਾ ਜਾਣਦੇ ਸੀ ਉਹ ਤਾਂ ਛਾਲ ਮਾਰਦੇ ਨੇ ਤੇ ਜਿਨ੍ਹਾਂ ਨੂੰ ਨਹੀਂ ਸੀ ਤੈਰਨਾ ਆਉਂਦਾ ਉਹ ਵੀ ਛਾਲ ਮਾਰ ਦਿੰਦੇ ਨੇ। ਫਿਰ ਹੋਇਆ ਕਿ ਉਹ ਹੱਥ ਮਾਰਦੇ ਨੇ, ਪੈਰ ਮਾਰਦੇ ਨੇ, ਜਿਹੜੇ ਤੈਰਨ ਵਾਲੇ ਨੇ ਨਾ ਨੌਜਵਾਨ, ਉਹ ਉਹਨਾਂ ਦੀਆਂ ਬਾਹਾਂ ਫੜ ਕੇ ਉਹਨਾਂ ਨੂੰ ਵੀ ਦਰਿਆ, ਉਹ ਨਦੀ ਪਾਰ ਕਰਾ ਦਿੰਦੇ ਨੇ। ਇੱਥੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਇਹ ਜਿਹੜਾ ਸੰਸਾਰ ਹੈ ਨਾ, ਇਹ ਇੱਕ ਸਮੁੰਦਰ ਹੈ, ਇੱਕ ਨਦੀ ਹੈ। ਇਹਦੇ ਵਿੱਚ ਜਿਹੜੇ ਰੱਬ ਦੇ ਪਿਆਰੇ ਨੇ, ਗੁਰੂ ਦੀ ਸੰਗਤ ਹੈ, ਗੁਰੂ ਦਾ ਉਪਦੇਸ਼ ਹੈ ਜਾਂ ਗੁਰੂ ਹੈ, ਉਹ ਨੌਜਵਾਨ ਹੈ, ਉਹ ਤੈਰਨਾ ਆਪ ਜਾਣਦੇ ਨੇ। ਗੁਰੂ ਆਪ ਤਾਂ ਤੈਰਨਾ ਜਾਣਦਾ ਹੈ, ਆਪ ਤਾਂ ਉਹ ਤਰਿਆ ਹੋਇਆ ਹੈ, ਆਪ ਤਾਂ ਮੁਕਤ ਹੈ। ਪਰ ਜਿਹੜੇ ਕਮਜ਼ੋਰ ਦਿਲ ਵਾਲੇ ਨੇ, ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ, ਭਾਵ ਜਿਨ੍ਹਾਂ ਨੂੰ ਇਸ ਸੰਸਾਰ ਦੇ ਉੱਤੋਂ ਮੁਕਤ ਨਹੀਂ ਹੋਣਾ ਆਉਂਦਾ ਨਾ, ਜਿਹੜੇ ਉਹ ਗੁਰੂ ਨਾਲ ਜੁੜ ਜਾਂਦੇ ਨੇ, ਅਕਾਲ ਪੁਰਖ ਨਾਲ ਜੁੜ ਜਾਂਦੇ ਨੇ, ਰੱਬ ਦੇ ਪਿਆਰਿਆਂ ਨਾਲ ਜੁੜ ਜਾਂਦੇ ਨੇ, ਗੁਰੂ ਦੀ ਸੰਗਤ ਵਿੱਚ ਆ ਜਾਂਦੇ ਨੇ, ਤਾਂ ਬਾਬਾ ਫ਼ਰੀਦ ਸਾਹਿਬ ਮਹਾਰਾਜ ਕਹਿੰਦੇ ਗੋਰੀ ਮਨ ਧੀਰਿਆ। ਗੋਰੀ ਦਾ ਮਤਲਬ ਹੁੰਦਾ ਕਮਜ਼ੋਰ, ਕਮਜ਼ੋਰ ਮਨ ਵਾਲੇ। ਧੀਰਿਆ, ਉਹਨਾਂ ਨੂੰ ਧੀਰਜ ਮਿਲਦਾ ਹੈ, ਹੌਸਲਾ ਮਿਲਦਾ ਹੈ। ਉਹ ਵੀ ਰੱਬ ਦੇ ਪਿਆਰਿਆਂ ਨਾਲ ਜੁੜ ਕੇ, ਗੁਰੂ ਦੀ ਸੰਗਤ ਨਾਲ ਜੁੜ ਕੇ, ਗੁਰੂ ਨਾਲ ਜੁੜ ਕੇ ਇਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਭਾਵੇਂ ਕਿ ਉਹਨਾਂ ਨੂੰ ਤੈਰਨਾ ਨਹੀਂ ਆਉਂਦਾ, ਪਰ ਗੁਰੂ ਉਹਨਾਂ ਨੂੰ ਆਪਣੇ ਨਾਲ ਤੈਰ ਕੇ ਇਹ ਸੰਸਾਰ ਰੂਪੀ ਸਮੁੰਦਰ ਪਾਰ ਕਰਾ ਦਿੰਦਾ ਹੈ। ਇਹ ਬਾਬਾ ਫ਼ਰੀਦ ਸਾਹਿਬ ਸਾਡੇ ਸਾਹਮਣੇ ਉਦਾਹਰਨ ਰੱਖਦੇ ਨੇ। ਸ਼ੈਲ ਲਗੰਦੇ ਭਾਰ, ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਕੰਚਨ ਦਾ ਮਤਲਬ ਹੁੰਦਾ ਸੋਨਾ। ਵੰਨੇ ਪਾਸੇ, ਜਿਹੜੇ ਇਹ ਸੋਨਾ ਰੂਪੀ ਪਦਾਰਥਾਂ ਨੂੰ, ਭਾਵ ਮਾਇਆ ਨੂੰ ਇਕੱਤਰ ਕਰਨ ਤੇ ਲੱਗੇ ਹੋਏ ਨੇ ਨਾ, ਰੱਬ ਨਾਲ ਨਹੀਂ ਜੁੜੇ, ਅੱਲਾ ਨਾਲ ਨਹੀਂ ਜੁੜੇ, ਬਾਬਾ ਫ਼ਰੀਦ ਸਾਹਿਬ ਕਹਿੰਦੇ ਕਲਵਤ ਚੀਰਿਆ, ਉਹ ਕਲਵਤ ਆਰੇ ਨਾਲ ਚੀਰੇ ਜਾਂਦੇ ਨੇ। ਭਾਵ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਦੁੱਖ ਤਕਲੀਫਾਂ ਨੂੰ ਸਹਾਰਦੇ ਨੇ।